ਘਰ ਵਾਲੀ ਦਾ ਰਿਸ਼ਤਾ ਵੀ ਵਿਹਾਰਕ ਹੋ ਗਿਆ, ਉਹ ਵੀ ਪੈਸੇ ਨਾਲ ਹੀ ਸਾਂਝ ਹੈ। ਪੁੱਤਰ ਹੋ ਗਿਆ, ਉਹਦੀ ਵੀ ਪੈਸੇ ਨਾਲ ਹੀ ਸਾਂਝ ਹੈ। ਤੇ ਮਹਾਰਾਜ ਦੇ ਬਚਨ ਕਹਿ, ਲੋਕਾਂ ਵਿੱਚ ਮੂੰਹ ਕਾਲਾ ਹੋਆ, ਅੰਦਰ ਉੱਭੇ ਸਾਸ, ਹੌਕੇ ਲੈਂਦਾ। ਲੋਕ ਵੀ ਜਿਹੜੇ ਨੇ ਉਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਤਰ੍ਹਾਂ ਤਰ੍ਹਾਂ ਦੇ ਬੋਲ ਕਬੋਲ ਬੋਲਦੇ ਨੇ, ਲੋਕਾਂ ਦੇ ਵਿੱਚ ਸ਼ਰਮਿੰਦਗੀ ਹੁੰਦੀ ਹੈ। ਤੇ ਮਹਾਰਾਜ ਕਹਿਣ ਲੱਗੇ, ਮਨ ਮੁਖਾਂ ਨੂੰ ਕੋ ਨਾ ਵਿਸਹੀ, ਚੁੱਕ ਗਿਆ ਵੇਸਾਸ। ਹੁਣ ਇਹ ਹਾਲਤ ਕਿਹਦੀ ਹੁੰਦੀ ਹੈ? ਮਨ ਮੁਖ ਦੀ ਹੁੰਦੀ ਹੈ। ਜਿੰਨੀ ਵੀ ਉੱਤੇ ਬਿਆਨ ਕੀਤੀ ਹੈ ਨਾ, ਇਹ ਹਾਲਤ ਮਨਮੁਖ ਦੀ ਹੁੰਦੀ ਹੈ, ਕਿਉਂਕਿ ਮਨਮੁਖ ਕਹਿੰਦੇ ਹੀ ਉਹਨੂੰ ਨੇ ਜਿਹਦੇ ਮਨ ਵਿੱਚ ਕੁਝ ਕੁਝ ਹੋਵੇ ਤੇ ਮੁਖ ਦੇ ਵਿੱਚ ਕੁਝ ਹੋਵੇ, ਉਹਨੂੰ ਮਨਮੁਖ ਕਹਿੰਦੇ। ਜਿਹੜਾ ਗੁਰੂ ਦੀ ਸਿੱਖਿਆ ਕਮਾਉਣ ਦਾ ਦਿਖਾਵਾ ਕਰਦਾ ਹੋਵੇ ਪਰ ਅੰਦਰੋਂ ਨਾ ਕਮਾਉਂਦਾ ਹੋਵੇ, ਮਹਾਰਾਜ ਕਹਿੰਦੇ ਗੁਰੂ ਚਰਨਾਂ 'ਚ ਆਇਆ ਹੈ ਤਾਂ ਮਨਮੁਖ ਵਾਲਾ ਹੀ ਕੰਮ, ਤੂੰ ਕਦੇ ਸਿੱਖਿਆ ਕਮਾਈ ਥੋੜ੍ਹਾ ਹੈ। ਹੁਣ ਮਹਾਰਾਜ ਨੇ ਇੱਥੇ ਰਹਿਮਤ ਕੀਤੀ, ਮਨਮੁਖ ਬੰਦੇ ਦਾ ਵਿਸ਼ਵਾਸ ਖਤਮ ਹੋ ਜਾਂਦਾ। ਜਿੰਨੇ ਵੀ ਰਿਸ਼ਤੇ ਨੇ ਨਾ, ਵਿਸ਼ਵਾਸ ਤੇ ਚੱਲਦੇ ਨੇ। ਕੋਈ ਵੀ ਰਿਸ਼ਤਾ ਹੈ, ਭਾਵੇਂ ਅਸੀਂ ਬੈਂਕ 'ਚ ਪੈਸੇ ਹੀ ਜਮ੍ਹਾਂ ਕਰਾਉਣੇ ਨੇ, ਜੇ ਵਿਸ਼ਵਾਸ ਨਾ ਹੋਵੇ ਤੇ ਕੋਈ ਕਰਾਵੇਗਾ ਥੋੜ੍ਹਾ। ਬੰਦਾ ਜਹਾਜ਼ ਵਿੱਚ ਬੈਠਦਾ, ਵਿਸ਼ਵਾਸ ਹੀ ਨਾ ਹੋਵੇ ਤੇ ਬੈਠੇਗਾ ਥੋੜ੍ਹਾ, ਵਿਸ਼ਵਾਸ ਹੀ ਨਹੀਂ ਹੈ। ਮਹਾਰਾਜ ਕਹਿਣ ਲੱਗੇ ਮਨਮੁਖ ਦੇ ਨਾਲ ਇਹ ਵਾਪਰਦਾ ਵੀ ਉਹਦਾ ਵਿਸ਼ਵਾਸ ਖਤਮ ਹੋ ਜਾਂਦਾ ਹੈ, ਉਹਦਾ ਵਿਸ਼ਵਾਸ ਖਤਮ ਹੋ ਜਾਂਦਾ ਹੈ। ਨਾਨਕ ਗੁਰਮੁਖਾਂ ਨੂੰ ਸੁਖ ਅਗਲਾ, ਜਿਨ੍ਹਾਂ ਅੰਤਰ ਨਾਮ ਨਿਵਾਸ। ਮਹਾਰਾਜ ਕਹਿਣ ਲੱਗੇ ਜਿਹੜਾ ਗੁਰਮੁਖ ਹੁੰਦਾ ਹੈ, ਜਿਹੜਾ ਗੁਰੂ ਦੀ ਸਿੱਖਿਆ ਨੂੰ ਕਮਾਉਂਦਾ ਹੈ, ਉਹਦੇ ਜੀਵਨ ਦੇ ਵਿੱਚ ਸੁੱਖ ਬਣਿਆ ਰਹਿੰਦਾ ਹੈ, ਉਹਦੇ ਅੰਦਰ ਪ੍ਰਭੂ ਪਰਮੇਸ਼ਰ ਦੀ ਯਾਦ ਟਿਕੀ ਰਹਿੰਦੀ ਹੈ। ਮਹਿਲਾ ਤੀਜਾ, ਸੇ ਸੈਣ ਸੇ ਸੱਜਣ।